ਨਮਸਕਾਰ students, welcome to Balaji Education Point. Students, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਨਾ, ਸਾਡੀ ਜਿਹੜੀ ਪੰਜਾਬੀ ਦੀ ਬੁੱਕ ਲਾਂਚ ਹੋਈ ਸੀ ਬੱਚੋ, ਆ ਸਾਡੀ ਪੰਜਾਬੀ ਦੀ ਬੁੱਕ ਲਾਂਚ ਹੋਈ ਸੀ, ਜਿਸ ਦੇ ਵਿੱਚ ਪੰਜਾਬੀ ਪੇਪਰ ਏ, ਜਿਹੜਾ ਕਿ ਆਪਣਾ ਕੁਆਲੀਫਾਈਂਗ ਪੇਪਰ ਹੈ, ਠੀਕ ਹੈ, 50 ਨੰਬਰ ਦਾ ਆਪਣੇ ਪੰਜਾਬ ਦੇ ਪੇਪਰਾਂ ਦੇ ਵਿੱਚ ਕੁਆਲੀਫਾਈਂਗ ਪੇਪਰ ਆਂਦਾ ਹੈ, ਤੇ ਪੰਜਾਬੀ ਪੇਪਰ ਏ, ਪੰਜਾਬੀ ਪੇਪਰ ਬੀ ਅਤੇ ਪੰਜਾਬ GK, ਇਹਨਾਂ ਦੀ ਬੱਚੋ ਅਸੀਂ ਇੱਕ ਕੰਬਾਈਨਡ ਬੁੱਕ ਲਾਂਚ ਕੀਤੀ ਸੀ, ਜਿਸ ਦੀ ਅਸੀਂ ਲਗਭਗ ਲਗਭਗ 3000 ਕਾਪੀ ਵੇਚ ਚੁੱਕੇ ਹਾਂ। ਤੇ ਕਾਫੀ ਬੱਚਿਆਂ ਦਾ ਜਿਹੜਾ ਰਿਸਪੌਂਸ ਆਇਆ, ਠੀਕ ਹੈ, ਲਗਭਗ ਸਾਰੇ ਬੱਚਿਆਂ ਦਾ ਰਿਸਪੌਂਸ ਆਇਆ, ਉਹਨਾਂ ਨੂੰ ਬੁੱਕ ਹੈ ਜਿਹੜੀ ਬਹੁਤ ਜ਼ਿਆਦਾ ਪਸੰਦ ਆਈ। ਤੇ ਕਈ ਬੱਚਿਆਂ ਨੂੰ ਇਸ ਬੁੱਕ ਨੂੰ ਲੈਣ ਤੋਂ ਪਹਿਲਾਂ ਉਹ ਪੁੱਛਦੇ ਨੇ ਵੀ ਇਸ ਬੁੱਕ ਦੇ ਵਿੱਚ ਕੀ ਕੀ ਕਵਰ ਹੈ। ਤਾਂ ਮੈਂ ਬੱਚੋ ਇਹ ਸ਼ੋਰਟ ਵੀਡੀਓ ਬਣਾਉਣ ਜਾ ਰਿਹਾ ਤੁਹਾਡੇ ਲਈ, ਜਿਨ੍ਹਾਂ ਨੇ ਹਲੇ ਤੱਕ ਇਹ ਬੁੱਕ ਬਾਏ ਨਹੀਂ ਕੀਤੀ ਤਾਂ ਉਹਨਾਂ ਨੂੰ ਇਹ ਬੁੱਕ ਕਿਉਂ ਬਾਏ ਕਰਨੀ ਚਾਹੀਦੀ ਹੈ ਜਾਂ ਉਹ ਇਸ ਬੁੱਕ ਨੂੰ ਕਿਸ ਤਰੀਕੇ ਨਾਲ ਬੱਚੋ ਬਾਏ ਕਰ ਸਕਦੇ ਨੇ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜੇ ਤੁਸੀਂ ਪੰਜਾਬ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਜਿਵੇਂ ਕਿ PSSSB ਦੇ ਐਗਜ਼ਾਮਸ ਹੁੰਦੇ ਨੇ, PPSC level ਤੱਕ ਦੇ ਐਗਜ਼ਾਮਸ ਹੁੰਦੇ ਨੇ, ਜਾਂ ਫਿਰ PSPCL ਮਹਿਕਮੇ ਦੇ, ਠੀਕ ਹੈ ਜੀ, ਜਿਵੇਂ ਲਾਈਨਮੈਨ ਦਾ ਹੋ ਗਿਆ, ਅਸਿਸਟੈਂਟ ਲਾਈਨਮੈਨ ਦਾ ਹੋ ਗਿਆ, ASSA ਦਾ ਹੋ ਗਿਆ, ਜਿੰਨਾ ਐਗਜ਼ਾਮਸ ਦੇ ਵਿੱਚ ਵੀ ਪੰਜਾਬੀ ਪੇਪਰ, ਪੰਜਾਬੀ ਕੁਆਲੀਫਾਈਂਗ ਪੇਪਰ ਆਂਦਾ 50 ਨੰਬਰ ਦਾ, ਉਹ ਇਸ ਬੁੱਕ ਦੇ ਵਿੱਚ ਕਵਰ ਹੋਊਗਾ ਪੰਜਾਬੀ ਕੁਆਲੀਫਾਈਂਗ ਪੇਪਰ। ਇਸ ਤੋਂ ਇਲਾਵਾ 10 ਨੰਬਰ ਦੀ ਪੰਜਾਬੀ ਆਂਦੀ ਹੈ ਆਪਣੇ ਪੇਪਰ ਬੀ ਦੇ ਵਿੱਚ, 10 ਨੰਬਰ ਦੀ ਪੰਜਾਬੀ ਬੱਚੋ ਪੇਪਰ ਬੀ ਦੇ ਵਿੱਚ ਆਂਦੀ ਹੈ। ਇਸ ਤੋਂ ਇਲਾਵਾ ਲਗਭਗ ਲਗਭਗ 10 ਨੰਬਰ ਦੀ ਪੰਜਾਬ GK, ਲਗਭਗ ਲਗਭਗ 10 ਨੰਬਰ ਦੀ ਪੰਜਾਬ GK। ਤਾਂ ਬੱਚੋ ਮੰਨ ਕੇ ਚੱਲੋ ਇਹ ਕਿਤਾਬ ਤੁਹਾਡਾ 70 ਨੰਬਰ ਦਾ, ਨਾ ਨਾ ਕਰਦੇ ਤੁਹਾਡਾ 70 ਨੰਬਰ ਦਾ ਪੇਪਰ ਕਵਰ ਕਰੂਗੀ ਜੀ। ਹੁਣ ਇਸ ਬੁੱਕ ਦੇ ਵਿੱਚ ਕੀ ਕੀ ਕਵਰ ਹੈ, ਠੀਕ ਹੈ ਜੀ, ਇਸ ਦੇ ਬਾਰੇ ਮੈਂ ਥੋੜੀ ਜਾਣਕਾਰੀ ਦਿੰਨਾ। ਤਾਂ ਬੱਚੋ ਇਹਦੇ ਵਿੱਚ ਤੁਹਾਨੂੰ ਪੇਪਰ ਏ ਅਤੇ ਪੇਪਰ ਬੀ, ਪੰਜਾਬੀ ਪੇਪਰ ਅਤੇ ਪੰਜਾਬੀ ਪੇਪਰ ਬੀ ਦੇ 15 ਤੋਂ ਪਲੱਸ ਮੌਕ ਟੈਸਟ ਮਿਲਣਗੇ, ਜਿਹੜੇ ਪ੍ਰੀਵੀਅਸ ਈਅਰ ਪੇਪਰ ਹੋਣਗੇ ਤੁਹਾਡੇ, 15 ਪਲੱਸ ਪ੍ਰੀਵੀਅਸ ਈਅਰ ਪੇਪਰ ਮਿਲਣਗੇ। 4000 ਪਲੱਸ MCQ ਲਗਭਗ, ਵੈਸੇ ਅਸੀਂ ਉਰੇ 3500 ਪਲੱਸ MCQ ਲਿਖਿਆ ਹੋਇਆ ਹੈ, ਲਗਭਗ ਲਗਭਗ ਨਾ ਨਾ ਕਰਦੇ ਹੋਏ 4000 ਪਲੱਸ MCQs ਮਿਲਣਗੇ। ਇਹ ਬੁੱਕ ਇਸ ਦੇ ਵਿੱਚ ਬੱਚੋ ਥਿਉਰੀ ਅਤੇ MCQs ਦੋਨੋਂ ਚੀਜ਼ਾਂ ਅਵੇਲੇਬਲ ਨੇ, ਥਿਉਰੀ ਵੀ ਕਵਰ ਹੋਊਗੀ ਪਲੱਸ MCQs ਵੀ ਕਵਰ ਹੋਣਗੇ, ਠੀਕ ਹੈ ਜੀ। ਇਸ ਤੋਂ ਇਲਾਵਾ 100 ਪਲੱਸ ਟੇਬਲਸ ਨੇ, ਗੁਰੂ ਸਾਹਿਬਾਨ ਜਿੰਨੇ ਵੀ ਆਪਣੇ ਗੁਰੂ ਹੋਏ ਨੇ, ਠੀਕ ਹੈ, ਉਹਨਾਂ ਸਾਰਿਆਂ ਬਾਰੇ ਵਿਸ਼ੇਸ਼ ਆਪਾਂ ਨੇ ਚਰਚਾ ਕੀਤੀ ਹੋਈ ਹੈ। ਭਗਤੀ ਮੂਵਮੈਂਟ, ਸੂਫੀ ਮੂਵਮੈਂਟ, ਪੰਜਾਬੀ ਵਿਆਕਰਨ, ਜਿੰਨੀ ਵੀ ਆਪਣੀ ਪੰਜਾਬੀ ਵਿਆਕਰਨ ਹੈ, ਨਾਂਵ ਪੜਨਾਂਵ, ਇਹਨਾਂ ਸਾਰਿਆਂ ਬਾਰੇ ਪ੍ਰੋਪਰ ਡਿਟੇਲ ਮਿਲ ਜੂਗੀ ਤੁਹਾਨੂੰ ਇਸ ਬੁੱਕ ਦੇ ਵਿੱਚ। ਆਪਣੇ ਪੰਜਾਬ ਦੇ ਗਹਿਣੇ, ਪੰਜਾਬ ਦਾ ਕਲਚਰ, ਠੀਕ ਹੈ, ਦੇਸੀ ਮਹੀਨਿਆਂ ਦਾ ਕੈਲੰਡਰ।
ਇਹ ਸਾਰੀਆਂ ਚੀਜ਼ਾਂ ਵੀ ਬੱਚੋ ਕਵਰ ਹੋਣਗੀਆਂ। ਇਸ ਤੋਂ ਇਲਾਵਾ ਆਪਣੇ ਪੰਜਾਬ ਦੇ ਜਿੰਨੇ ਵੀ ਕਿਲੇ ਨੇ, ਫੋਰਟਸ ਨੇ, ਜਿਨ੍ਹਾਂ ਨੂੰ ਆਪਾਂ ਫੋਰਟਸ ਕਹਿੰਦੇ ਆ, ਪੰਜਾਬ ਦਾ ਅੰਗਰੇਜ਼ਾਂ ਨਾਲ ਕੀ ਇਤਿਹਾਸ ਸੀ, ਮਤਲਬ ਪੰਜਾਬ GK ਬਾਰੇ, ਠੀਕ ਹੈ, ਇਹਨਾਂ ਸਾਰਿਆਂ ਦੇ ਬੱਚੋ ਚੈਪਟਰ ਵਾਈਜ਼ MCQs ਵੀ ਮਿਲਣਗੇ, ਚੈਪਟਰ ਵਾਈਜ਼ ਥਿਉਰੀ ਵੀ ਮਿਲੂਗੀ ਤੇ ਨਾਲ ਆਪਣੇ ਕੋਲੇ ਪ੍ਰੀਵੀਅਸ ਈਅਰ ਪੇਪਰ ਵੀ ਮਿਲਣਗੇ ਤੇ ਕੁਝ ਮਿਕਸਡ MCQs ਵੀ ਮਿਲਣਗੇ, ਮੁਹਾਵਰੇ ਹੋ ਗਏ। ਤਾਂ ਜਿੰਨਾ ਵੀ ਬੱਚੋ ਪੰਜਾਬੀ ਪੇਪਰ ਏ, ਪੰਜਾਬੀ ਪੇਪਰ ਵੀ ਤੇ ਪੰਜਾਬ GK ਦਾ ਆਪਣਾ ਪੇਪਰ ਆਂਦਾ, ਉਹ ਸਾਰੇ ਦਾ ਸਾਰਾ ਇਸ ਕਿਤਾਬ ਦੇ ਵਿੱਚ ਕਵਰ ਹੋਊਗਾ। ਮਤਲਬ ਜੇ ਤੁਸੀਂ ਇਸ ਕਿਤਾਬ ਨੂੰ ਪੜ੍ਹਦੇ ਹੋ ਤਾਂ ਪੰਜਾਬੀ ਪੇਪਰ ਏ ਤੇ ਆ 70 ਨੰਬਰ ਦੇ ਪੇਪਰ ਦੇ ਵਿੱਚ ਤੁਸੀਂ ਬਹੁਤ ਵਧੀਆ ਸਕੋਰ ਕਰ ਸਕਦੇ ਹੋ। ਤਾਂ ਜਿਨ੍ਹਾਂ ਨੇ ਵੀ ਇਹ ਬੁੱਕ ਹਲੇ ਤੱਕ ਬਾਏ ਨਹੀਂ ਖਰੀਦੀ, ਤਾਂ ਮੇਰੀ ਸਲਾਹ ਹੈ, ਜੇ ਤੁਸੀਂ ਪੰਜਾਬ ਦੀ ਨੌਕਰੀ ਲੈਣਾ ਚਾਹੁੰਦੇ ਹੋ ਅਗਲੇ ਆਂਦੇ ਸਾਲ ਦੇ ਵਿੱਚ, ਤਾਂ ਇਸ ਕਿਤਾਬ ਨੂੰ ਜ਼ਰੂਰ ਬਾਏ ਕਰੋ ਜੀ। ਇਹ ਕਿਤਾਬ ਹੁਣ ਤੁਸੀਂ ਕਿਵੇਂ ਬਾਏ ਕਰ ਸਕਦੇ ਹੋ? ਅੱਜ ਦਾ ਜਿਹੜਾ ਮੇਨ ਦੂਸਰਾ ਪ੍ਰਸ਼ਨ ਹੈ ਕਿ ਇਸ ਕਿਤਾਬ ਨੂੰ ਤੁਸੀਂ ਕਿਵੇਂ ਬਾਏ ਕਰ ਸਕਦੇ ਹੋ? ਤਾਂ ਬੱਚੋ, ਜੇ ਤੁਸੀਂ ਸੰਗਰੂਰ ਜਾਂ ਇਸ ਦੇ ਆਸ-ਪਾਸ ਦੇ ਏਰੀਏ 'ਚ ਰਹਿੰਦੇ ਹੋ ਤਾਂ ਤੁਸੀਂ ਸਾਡੇ ਇੰਸਟੀਟਿਊਟ ਆ ਕੇ ਵਿਜ਼ਿਟ ਕਰ ਸਕਦੇ ਹੋ। ਸਾਡੇ ਇੰਸਟੀਟਿਊਟ ਦਾ ਨਾਮ ਹੈ ਬਾਲਾਜੀ ਐਜੂਕੇਸ਼ਨ ਪੁਆਇੰਟ। ਸਾਡੇ ਇੰਸਟੀਟਿਊਟ ਬੱਸ ਸਟੈਂਡ ਦੇ ਲਵੇ ਹੈ, ਇੰਸਟੀਟਿਊਟ ਤੋਂ ਲੈ ਸਕਦੇ ਹੋ, ਜਾਂ ਸੰਗਰੂਰ ਇੱਕ ਸਟੋਰ ਹੈ ਜਿਹਦਾ ਨਾਮ ਹੈ ਜਿੰਦਲ ਬੁੱਕ ਡਿਪੂ। ਜਿੰਦਲ ਬੁੱਕ ਡਿਪੂ, ਇਹ ਬੁੱਕ ਬੱਚੋ ਤੁਹਾਨੂੰ ਇੱਥੋਂ ਵੀ ਮਿਲ ਜੂਗੀ, ਮਤਲਬ ਸੰਗਰੂਰ ਤੋਂ ਸਾਡੇ ਇੰਸਟੀਟਿਊਟ ਤੋਂ ਵੀ ਮਿਲ ਜੂਗੀ ਤੇ ਜਿੰਦਲ ਬੁੱਕ ਡਿਪੂ ਤੋਂ ਵੀ ਮਿਲ ਜੂਗੀ। ਇਸ ਦਾ ਪ੍ਰਾਈਸ ਹੈ 250, 250 ਰੁਪਏ ਦੀ ਬੱਚੋ ਇਹ ਕਿਤਾਬ ਹੈ, ਠੀਕ ਹੈ। ਇਸ ਤੋਂ ਇਲਾਵਾ ਜੇ ਤੁਸੀਂ ਕਿਸੇ ਆਪਣੇ ਸ਼ਹਿਰ ਤੋਂ ਲੈਂਦੇ ਹੋ, ਠੀਕ ਹੈ, ਜਿੱਥੇ ਜਿੱਥੇ ਬੁੱਕ ਸਟੋਰ ਤੇ ਅਵੇਲੇਬਲ ਹੈ, ਦੇਖੋ ਇਹਨਾਂ ਬੁੱਕ ਸਟੋਰ ਤੇ ਅਵੇਲੇਬਲ ਹੈ, ਤਾਂ ਬੱਚੋ ਬੁੱਕ ਸਟੋਰ ਦਾ ਜਿਹੜਾ ਰੇਟ ਹੈ ਇਹ ਥੋੜਾ ਜਿਹਾ ਵੈਰੀ ਕਰਦਾ ਹੁੰਦਾ, ਮਤਲਬ ਇਹ 250 ਪਲੱਸ ਹੋ ਸਕਦਾ, ਕਿਉਂਕਿ ਟਰਾਂਸਪੋਰਟ ਦਾ ਖਰਚਾ ਵੀ ਪੈਂਦਾ, ਉੱਥੇ ਲੈ ਕੇ ਜਾਣ ਦਾ ਖਰਚਾ ਪੈਂਦਾ। ਤਾਂ ਇਹ ਬੁੱਕ ਕਿੱਥੇ ਕਿੱਥੇ ਅਵੇਲੇਬਲ ਹੈ? ਦੇਖੋ, ਚੰਡੀਗੜ੍ਹ 34A ਦੇ ਵਿੱਚ ਅਵੇਲੇਬਲ ਹੈ, ਅਮਿਤ ਬੁੱਕ ਡਿਪੂ 34A ਦੇ ਵਿੱਚ, 17D, Chandigarh 17D ਬੱਚੋ ਯੂਨੀਵਰਸਲ ਬੁੱਕ ਡਿਪੂ, ਚੰਡੀਗੜ੍ਹ 14 ਸੈਕਟਰ ਦੇ ਵਿੱਚ ਯੂਨੀਵਰਸਿਟੀ ਦੇ ਅੰਦਰ ਹੈ ਲਿਆਲ ਬੁੱਕ ਡਿਪੂ। ਇਹ ਬੱਚੋ ਯੂਨੀਵਰਸਿਟੀ ਦੇ ਅੰਦਰ ਹੈ ਲਿਆਲ ਬੁੱਕ ਡਿਪੂ, ਪੰਜਾਬ ਯੂਨੀਵਰਸਿਟੀ ਦੇ। ਚੰਡੀਗੜ੍ਹ 15A ਦੇ ਵਿੱਚ ਬੁੱਕਸ ਪੈਰਾਡਾਈਜ਼, ਜਿਹੜੀ ਬੁੱਕ ਮਾਰਕੀਟ ਹੈ 15A ਦੇ ਵਿੱਚ, ਉਹਦੇ ਵਿੱਚ ਬੁੱਕ ਸਟੋਰ ਦਾ ਨਾਮ ਹੈ ਬੁੱਕਸ ਪੈਰਾਡਾਈਜ਼, ਉੱਥੇ ਅਵੇਲੇਬਲ ਹੈ। ਇਸ ਤੋਂ ਇਲਾਵਾ ਬੱਚੋ ਰਾਜਪੁਰਾ ਦੇ ਵਿੱਚ ਰਵੀ ਬੁੱਕ ਡਿਪੂ, ਪਟਿਆਲਾ ਦੇ ਵਿੱਚ ਗੋਇਲ book depot, international book depot. International book depot ਹੈ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਆਪੋਜ਼ਿਟ ਪੈਂਦਾ ਜੀ। ਲੁਧਿਆਣਾ ਦੇ ਵਿੱਚ ਬੱਚੋ ਲਿਆਲ ਬੁੱਕ ਸਟੋਰ, ਜਲੰਧਰ ਦੇ ਵਿੱਚ ਚੀਪ ਬੁੱਕ ਸਟੋਰ, ਸੰਗਰੂਰ ਤੁਹਾਨੂੰ ਮੈਂ ਦੱਸਤਾ ਜਿੰਦਲ ਬੁੱਕ ਡਿਪੂ, ਬਰਨਾਲਾ ਦੇ ਵਿੱਚ ਨਵਚੇਤਨ ਬੁੱਕ ਸਟੋਰ, ਬਠਿੰਡਾ ਦੇ ਵਿੱਚ Balaji book store and Bhagwati book store, ਇਹਨਾਂ ਦੋਨਾਂ ਦੇ ਅਵੇਲੇਬਲ ਹੈ ਜੀ।
ਮਲੇਰਕੋਟਲਾ ਦੇ ਵਿੱਚ ਮਹਿੰਦਰਾ ਬੁੱਕ ਡਿਪੂ, ਧੂਰੀ ਦੇ ਵਿੱਚ ਬੱਚੋ ਗਰਗ ਬੁੱਕ ਡਿਪੂ, ਸ਼ੇਰਪੁਰ ਦੇ ਵਿੱਚ ਰਾਮਾ ਬੁੱਕ ਸਟੋਰ ਅਤੇ ਗਗਨ ਬੁੱਕ ਸਟੋਰ, ਭਵਾਨੀਗੜ੍ਹ ਦੇ ਵਿੱਚ ਮਿੱਤਲ ਬੁੱਕ ਸਟੋਰ, ਲਹਿਰਾ ਦੇ ਵਿੱਚ ਬਾਂਸਲ, ਸੁਨਾਮ ਦੇ ਵਿੱਚ ਪੰਜਾਬ ਬੁੱਕ ਸਟੋਰ, ਮਾਨਸਾ ਦੇ ਵਿੱਚ ਜੈਨ ਬੁੱਕ ਸਟੋਰ ਅਤੇ ਪ੍ਰਕਾਸ਼ ਬੁੱਕ ਸਟੋਰ ਤੇ ਨਾਭਾ ਦੇ ਵਿੱਚ ਖੰਨਾ ਬੁੱਕ ਸਟੋਰ। ਤਾਂ ਬੱਚੋ, ਜੇ ਤੁਸੀਂ ਇਹਨਾਂ ਸ਼ਹਿਰ ਦੇ ਵਿੱਚ ਰਹਿੰਦੇ ਹੋ ਜਾਂ ਇਹਨਾਂ ਸ਼ਹਿਰ ਦੇ ਆਸ-ਪਾਸ ਰਹਿੰਦੇ ਹੋ, ਤਾਂ ਇਹਨਾਂ ਦੁਕਾਨ ਤੋਂ ਤੁਸੀਂ ਇਸ ਬੁੱਕ ਨੂੰ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਜਾਂ ਫਿਰ ਜੇ ਤੁਸੀਂ ਬੁੱਕ ਨੂੰ ਕੋਰੀਅਰ ਕਰਵਾਉਣਾ ਚਾਹੁੰਦੇ ਹੋ, ਤਾਂ ਅਸੀਂ ਇਸ ਬੁੱਕ ਨੂੰ ਕੋਰੀਅਰ ਵੀ ਕਰ ਦਾਂਗੇ ਜੀ। ਕੋਰੀਅਰ ਦਾ ਕੀ ਹੁੰਦਾ? 250 ਦੀ ਬੁੱਕ ਹੈ, ਪਲੱਸ 70 ਰੁਪਏ, 70 ਰੁਪਏ ਕੋਰੀਅਰ ਚਾਰਜਿਸ ਲੱਗਦੇ ਨੇ ਜੀ। 250 ਰੁਪਏ ਦੀ ਕਿਤਾਬ ਹੈ ਬੱਚੋ ਅਤੇ 70 ਰੁਪਏ ਕੋਰੀਅਰ ਚਾਰਜਿਸ ਲੱਗਣਗੇ, ਮਤਲਬ ਟੋਟਲ 320 ਰੁਪਏ ਦੀ ਕਿਤਾਬ ਪਊਗੀ। ਕਿੰਨੇ ਰੁਪਏ ਦੀ ਕਿਤਾਬ ਪਊਗੀ ਜੀ? 320 ਰੁਪਏ ਦੀ। ਤਾਂ ਬੱਚੋ, ਜੇ ਵਾਕਈ ਤੁਸੀਂ ਪੰਜਾਬ ਦਾ ਪੇਪਰ ਕਲੀਅਰ ਕਰਨਾ ਚਾਹੁੰਦੇ ਹੋ, ਠੀਕ ਹੈ, ਤਾਂ ਕੋਈ ਬਹੁਤ ਮਹਿੰਗੀ ਬੁੱਕ ਨਹੀਂ, ਇਸ ਕਿਤਾਬ ਨੂੰ ਜ਼ਰੂਰ ਖਰੀਦੋ। ਜੇ ਤੁਹਾਡੀ ਤਿਆਰੀ ਵੀ ਹੈ, ਤਾਂ ਤੁਹਾਡੇ ਐਗਜ਼ਾਮ ਦੇ ਵਿੱਚ ਘੱਟੋ ਘੱਟ 5 ਤੋਂ 7 ਨੰਬਰ ਦਾ ਇਹ ਕੀ ਕਰੂਗਾ? ਵਾਧਾ ਕਰੂਗਾ। ਤੇ ਜੇ ਤੁਹਾਡੀ ਤਿਆਰੀ ਨਹੀਂ ਹੈਗੀ, ਫਿਰ ਤਾਂ 70 ਚੋਂ ਜਿੰਨੇ ਵੀ ਨੰਬਰ ਆਣਗੇ ਇਸ ਕਿਤਾਬ ਨੂੰ ਪੜ੍ਹ ਕੇ, ਉਹ ਤੁਹਾਡੇ ਬੋਨਸ ਹੋਣਗੇ ਜੀ, ਠੀਕ ਹੈ ਜੀ। ਤਾਂ ਇਸ ਬੁੱਕ ਬਾਰੇ ਜੇ ਕੋਈ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਸਟਾਰਟਿੰਗ ਦੇ ਵਿੱਚ ਸਾਡਾ ਨੰਬਰ ਲਿਖਿਆ ਹੋਇਆ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ ਜਾਂ ਫਿਰ ਬੁੱਕ ਨੂੰ ਆਰਡਰ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਡਾ ਆਫਿਸ ਨੰਬਰ ਹੈ, ਆਫਿਸ ਨੰਬਰ ਵੀ ਮੈਂ ਲਿਖ ਦਿੰਨਾ ਜੀ, 7973187846। ਤੇ ਜਿਹੜੀ ਆਫਿਸ ਦੀ ਟਾਈਮਿੰਗ ਆ ਬੱਚੋ, 9 ਤੋਂ 5, ਮਤਲਬ 9 ਤੋਂ 5 ਵਜੇ ਦੇ ਵਿੱਚ ਵਿੱਚ ਤੁਸੀਂ ਮੈਸੇਜ ਜਾਂ ਕਾਲ ਕਰਕੇ ਇਸ ਬੁੱਕ ਨੂੰ ਮੰਗਵਾ ਸਕਦੇ ਹੋ। ਚਲਿਏ ਜੀ, ਤਾਂ ਬੱਚੋ, ਇਹ ਸੀ ਬੁੱਕ ਦੀ ਜਾਣਕਾਰੀ। ਇਸ ਬੁੱਕ ਨੂੰ ਜ਼ਰੂਰ ਮੰਗਵਾਓ ਤੇ ਆਪਣਾ ਫਿਊਚਰ ਸਿਕਿਉਰ ਕਰੋ। Thank you so much.